ਹਾਂਜੀ ਬਈ, ਤੇ ਹੁਣ ਇੱਧਰ ਮਰਾਬ ਵਾਲੇ ਕਬੂਤਰਾਂ ਦਾ ਬਈ ਸ਼ੌਂਕ ਕਰ ਲਓ ਜੀ।
ਹਾਂਜੀ ਬਾਈ, ਤੇ ਇੱਧਰ ਮਰਾਬ ਵਾਲੇ ਕਬੂਤਰਾਂ ਦਾ ਕਰ ਲਓ ਸ਼ੌਂਕ।
ਇੱਧਰ ਕਿਆ ਬਾਤਾਂ ਨੇ, ਅੱਖ ਦੇਖੋ ਜੀ ਕਬੂਤਰ ਦੀ, ਠੀਕ ਹੈ ਜੀ, ਸ਼ੌਂਕ ਕਰ ਲਓ।
ਵਾਧਾ ਤੇ ਗਿੱਟੀ ਕਹਿੰਦੇ ਚੈੱਕ ਕਰ ਲਓ,
ਬਾਕੀ ਜ਼ੂਮ ਮਾਰ ਕੇ ਵਿਖਾ ਦਿੰਨੇ ਆ ਜੀ। ਇੱਧਰ ਪੱਲਾ ਪੁੱਲਾ ਚੈੱਕ ਕਰ ਲਓ ਕਬੂਤਰ ਦਾ, ਓਕੇ ਰਿਪੋਰਟ।
ਸ਼ੌਂਕ ਕਰ ਲਓ ਜੀ। ਬਾਈ ਇੱਕ ਹੋਰ ਬਾਈ ਨੇ ਕਬੂਤਰ ਗਿਫਟ ਕੀਤਾ ਆਪਾਂ ਨੂੰ, ਖੱਟੀਆਂ ਅੱਖਾਂ ਤੇ ਚਿੱਟੀ ਨੋਕ, ਹਾਂ ਪੀਲੀਆਂ ਪੀਲੀਆਂ ਅੱਖਾਂ। ਤੇ ਇਧਰ ਪੱਲੇ ਦਾ ਕਰ ਲਓ ਸ਼ੌਂਕ ਜੀ। ਆ ਓਕੇ। ਇੱਧਰ ਬਈ ਕੰਗਣ ਖੇੜਿਆ ਆਇਆ ਚਕੂਤਰ ਜਿਹੜਾ ਛੱਡਿਆ ਸੀ, ਪੀਲੀਆਂ ਅੱਖਾਂ ਤੇ ਕਾਲੀ ਨੋਕ। ਬਾਕੀ ਪੱਲੇ ਦਾ ਸ਼ੌਂਕ ਕਰਾ ਦੇ ਬਈ। ਤੇ ਬਾ ਓਕੇ ਆ ਜੀ, ਛੱਡ ਤੋਂ ਪਿੰਜਰੇ 'ਚ। ਇੱਧਰ ਬਾਈ ਨੇ ਇੱਕ ਕਬੂਤਰੀ ਹੋਰ ਕਰਤੀ ਜੀ, ਖੱਟੀਆਂ ਅੱਖਾਂ ਦੀ, ਠੀਕ ਹੈ ਜੀ। ਤੇ ਦੂਜੀ ਅੱਖ ਵਿਖਾ ਦਿਓ ਬਈ, ਆ ਦੂਜੀ ਅੱਖ ਦਾ ਕਰ ਲਓ ਸ਼ੌਂਕ। ਤੇ ਹਾਂਜੀ ਬਾਈ, ਤੇ ਇੱਧਰ ਦੱਸੋ ਬਾਈ।
ਇਹ ਲਾਭੇ ਮਾਨਸ ਵਾਲੀ ਕਬੂਤਰੀ ਦਾ।
ਠੀਕ ਆ ਬਾਈ, ਲਾਭੇ ਮਾਨਸ ਵਾਲੀ ਕਬੂਤਰੀ ਦਾ ਇਹ ਠੀਕ ਆ ਜੀ, ਬਾਈ ਨੇ ਆਪਾਂ ਨੂੰ ਗਿਫਟ ਕਰਤਾ ਬੱਚਾ, ਠੀਕ ਹੈ ਜੀ।
ਇਹ ਤੈਨੂੰ ਗਿਫਟ ਆ।
ਪੱਲੇ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੱਲੇ ਆ ਬਾਈ ਆਪਾਂ ਸੰਦੀਪ ਮਾਨਾ ਟਿਬਲੀ ਕੋਲੇ, ਮਾਨਾ ਪਿੰਡ ਬਾਈ। ਬਾਈ ਤੋਂ ਕਬੂਤਰ ਕਬਾਤਰ ਲਿਆਉਣੇ ਆ ਤੇ ਨਾਲੇ ਬੱਚੇ ਬੁੱਚਿਆਂ ਤੇ ਬਾਈ ਦੇ ਕਬੂਤਰਾਂ ਦਾ ਉੱਥੇ ਸ਼ੌਂਕ ਕਰਾਵਾਂਗੇ। ਤੁਸੀਂ Vlog ਦੇ ਨਾਲ ਬਣੇ ਰਹੋ ਤੇ ਚੈਨਲ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ, ਠੀਕ ਹੈ ਜੀ। ਬਾਕੀ Vlog ਵਧੀਆ ਲੱਗਿਆ ਤਾਂ ਦੱਸਿਓ। ਅੱਗੇ ਯਾਰ ਨਾ ਬਾਈ ਇਹਦੀ ਮਤਲਬ Vlog ਦੀ ਵਿੱਚ ਵਿੱਚ ਆਵਾਜ਼ ਸੈੱਟ ਨਹੀਂ ਆਈ ਤੇ ਆਪਾਂ ਵਾਇਸ ਓਵਰ ਕੀਤਾ। Vlog ਦੇ ਨਾਲ ਬਣੇ ਰਹੋ, ਕਬੂਤਰਾਂ ਦਾ ਸਾਰੀ ਜਾਣਕਾਰੀ ਦਿੱਤੀ ਹੈ ਬਾਈ ਨੇ, ਚੈੱਕ ਕਰ ਲਿਓ। ਤੇ ਆਪਣੇ ਚੈਨਲ ਨੂੰ ਤੇ ਬਾਈ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਬਾਈ ਦੇ ਚੈਨਲ ਦਾ ਨਾਮ ਹੈ ਸੰਦੀਪ ਸਿੰਘ, ਠੀਕ ਹੈ ਜੀ।
ਬਈ ਹਾਂਜੀ ਬਈ, ਹੁਣ ਕਰਾਉਣ ਲੱਗੇ ਬਾਈ ਆਪਣੇ ਕਬੂਤਰਾਂ ਦਾ ਇਹ ਸ਼ੌਂਕ ਆ ਜੀ। ਕਬੂਤਰਾਂ ਦਾ ਕਰ ਲਓ ਸ਼ੌਂਕ ਬਈ, ਚਿੱਟੀ ਅੱਖ ਤੇ ਚਿੱਟੀਆਂ ਵਾਲਿਆਂ ਚੋਂ ਆ ਬਈ, ਠੀਕ ਹੈ ਜੀ। ਤੇ ਚਿੱਟੀ ਕਾਲੀ ਨੋਕ ਹੈ। ਤੇ ਬਾਕੀ ਬਾਈ ਪੱਲਾ ਪੁੱਲਾ ਚੈੱਕ ਕਰਾ ਦੇ ਕਬੂਤਰਾਂ ਦਾ, ਚੈੱਕ ਕਰ ਲਓ ਬਈ ਪੱਲਾ। ਇਹ ਰੋਕਿਆ ਹੋਇਆ ਕਬੂਤਰ ਆ ਬਈ ਇਹ, ਠੀਕ ਹੈ ਜੀ। ਤੇ ਬਈ ਦੂਜੇ ਪੱਲੇ ਦਾ ਕਰਾ ਦਿਓ ਸ਼ੌਂਕ, ਹੁਣ ਦੂਜੇ ਪੱਲੇ ਦਾ ਵੀ ਕਰ ਲਓ ਸ਼ੌਂਕ ਬਈ। ਚਿੱਟੀਆਂ ਅੱਖਾਂ, ਠੀਕ ਹੈ ਜੀ। ਪੱਲਾ ਚੈੱਕ ਕਰੋ ਜੀ। ਤੇ ਹੁਣ ਕਰਾ ਦਿਓ ਜੀ ਅੱਖਾਂ ਦਾ ਦੁਬਾਰਾ ਸ਼ੌਂਕ, ਚੈੱਕ ਕਰ ਲਓ ਜੀ ਅੱਖਾਂ ਕਬੂਤਰ ਦੀਆਂ, ਠੀਕ ਹੈ ਜੀ। ਤੇ ਓਕੇ ਰਿਪੋਰਟ ਹੈ ਜੀ। ਹੁਣ ਕਰਾ ਦਿਓ ਪੰਜਿਆਂ ਦਾ ਸ਼ੌਂਕ, ਪੰਜਿਆਂ ਦਾ ਸ਼ੌਂਕ ਕਰ ਲਓ ਬਈ, ਚੈੱਕ ਕਰ ਲਓ ਪੰਜੇ। ਤੇ ਬਸ ਬਈ ਓਕੇ ਰਿਪੋਰਟ ਹੈ ਜੀ। ਕਬੂਤਰ ਬਹੁਤ ਵਧੀਆ ਸੀ ਬਾਈ ਦੇ, ਠੀਕ ਹੈ ਜੀ। ਤੇ ਚੈੱਕ ਕਰ ਲਓ ਬਈ ਕਬੂਤਰ। ਹਾਂਜੀ ਬਈ, ਤੇ ਹੁਣ ਦੂਜੇ ਕਬੂਤਰ ਦਾ ਸ਼ੌਂਕ ਕਰ ਲਓ ਜੀ। ਚੈੱਕ ਕਰੋ ਜੀ, ਚਿੱਟੀਆਂ ਅੱਖਾਂ ਤੇ ਚਿੱਟੀ ਨੋਕ। ਤੇ ਬਾਕੀ ਚੈੱਕ ਕਰ ਲਓ, ਕਬੂਤਰ ਤੁਹਾਡੇ ਸਾਹਮਣੇ ਆ ਬਈ। ਤੇ ਬਾਕੀ ਬਈ ਹੁਣ ਪੱਲੇ ਪੁੱਲੇ ਦਾ ਸ਼ੌਂਕ ਕਰਾ ਦਿੰਦੇ ਆ, ਪੱਲਾ ਵਿਖਾ ਦਿਓ ਬਈ। ਚੈੱਕ ਕਰ ਲਓ ਜੀ ਕਬੂਤਰ ਦਾ ਪੱਲਾ ਬਈ, ਠੀਕ ਹੈ ਜੀ। ਤੇ ਬਈ ਦੂਜੇ ਪੱਲੇ ਦਾ ਸ਼ੌਂਕ ਕਰਾ ਦਿਓ ਹੁਣ, ਚੈੱਕ ਕਰੋ ਬਈ ਦੂਜਾ ਪੱਲਾ ਕਬੂਤਰ ਦਾ। ਕਬੂਤਰ ਫੁੱਲ ਵਧੀਆ ਬਈ, ਚੈੱਕ ਕਰ ਲਓ ਪੱਲਾ। ਤੇ ਆ ਝਾੜ ਪਏ ਵੇ ਕਬੂਤਰ, ਠੀਕ ਹੈ ਜੀ। ਤੇ ਬਸ ਬਾਕੀ ਓਕੇ ਰਿਪੋਰਟ ਹੈ ਜੀ, Kabootar ਬਹੁਤ ਵਧੀਆ। ਹੁਣ ਕਰਾ ਦਿਓ ਬਈ ਪੰਜਾਂ ਦਾ ਸ਼ੌਂਕ, ਚੈੱਕ ਕਰੋ ਬਈ ਪੰਜੇ Kabootar ਤੇ। ਬਾਕੀ ਕਮੈਂਟ ਕਰਕੇ ਦੱਸੋ ਕਿਵੇਂ ਲੱਗੇ ਬਾਈ ਦੇ Kabootar, ਠੀਕ ਹੈ ਜੀ। ਤੇ ਇਹ ਬਾਈ ਨੇ ਆਪਣੀ ਵੀਡੀਓ 'ਚ Kabootar ਨਹੀਂ ਵਿਖਾਏ ਸੀ ਜਿਹੜੇ ਹੁਣ ਆਪਾਂ ਵਿਖਾਈ ਜਾਂਦੇ ਆ, ਠੀਕ ਹੈ ਜੀ। ਤੇ ਬਾਈ ਹੋਰ ਲਿਆਉਂਦੇ Kabootar ਕੱਢ ਕੇ, ਹੁਣ ਚੈੱਕ ਕਰ ਲਓ ਜੀ ਦੂਜਾ Kabootar ਖੱਟੀਆਂ ਵਾਲਾ।
ਬਾਕੀ
ਬਈ Kabootar ਤੇ ਚੈੱਕ ਕਰ ਲਓ ਅੱਖਾਂ ਅੱਖਾਂ ਖੱਟੀਆਂ ਅੱਖਾਂ ਤੁਹਾਡੇ ਸਾਹਮਣੇ ਆ ਬਾਈ Kabootar. ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿੰਨਾ ਵਾਲਿਆਂ ਚੋਂ ਆ। ਪੱਲੇ ਦਾ ਸ਼ੌਂਕ ਕਰ ਲਓ ਬਈ, ਕਿਆ ਬਾਤ ਹੈ ਜੀ, ਫੁੱਲ ਘੈਂਟ Kabootar ਆ। Kabootar ਥੋੜ੍ਹੀ ਜਿਹੀ ਤੜਫੜ ਵਾਲੀ ਕਰਦਾ Kabootar ਬਾਈ, ਘੱਟ ਹੀ ਫੜਦਾ ਹੱਥ 'ਚ, ਤੰਗ ਨਹੀਂ ਕਰਦੇ ਬਾਹਲਾ ਕਬੂਤਰਾਂ ਨੂੰ। ਤੇ ਇੱਧਰ ਦੂਜੇ ਪੱਲੇ ਦਾ ਸ਼ੌਂਕ ਕਰ ਲਓ ਬਈ, ਚੈੱਕ ਕਰ ਲਓ ਜੀ, ਕਿਆ ਬਾਤ ਹੈ। ਤੇ ਬੱਚੇ ਬਹੁਤ ਵਧੀਆ ਉੱਡੇ ਸੀ ਇਹਦੇ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਵੀ ਕਿਵੇਂ ਲੱਗੇ Kabootar, ਠੀਕ ਹੈ ਜੀ। ਤੇ ਹੁਣ ਪੱਲ ਪੰਜਾਿਆਂ ਦਾ ਸ਼ੌਂਕ ਕਰਾ ਦਿੰਦੇ ਆ ਬਈ। ਆ ਪਹਿਲਾਂ ਅੱਖਾਂ ਦਾ ਦੁਬਾਰਾ ਸ਼ੌਂਕ ਕਰ ਲਓ ਜੀ, ਕਾਲੀ ਨੋਕ ਖੱਟੀਆਂ ਅੱਖਾਂ, ਠੀਕ ਹੈ ਜੀ। ਤੇ ਚੈੱਕ ਕਰ ਲਓ, ਫੁੱਲ ਘੈਂਟ ਹੈ ਜੀ, ਓਕੇ ਰਿਪੋਰਟ ਹੈ ਜੀ, ਚੈੱਕ ਕਰ ਲਓ। ਤੇ ਹੁਣ ਲਿਆਉਂਦੇ ਬਾਈ ਦੂਜਾ Kabootar ਜੀ, ਦੂਜਾ Kabootar ਆ ਗਿਆ ਬਾਈ। ਇਹ ਹੈਗਾ ਚਿੱਟੀਆਂ ਅੱਖਾਂ ਤੇ ਕਾਲੀ ਨੋਕ ਦਾ, ਠੀਕ ਹੈ ਜੀ। ਪੱਲੇ ਪੁੱਲੇ ਚੈੱਕ ਕਰ ਲਓ Kabootar ਤੇ। ਬਾਕੀ ਬਈ ਤੁਸੀਂ ਕਮੈਂਟ ਕਰਕੇ ਦੱਸੀ ਜਾਇਓ ਵੀ ਕਿਵੇਂ ਲੱਗੇ Kabootar, ਠੀਕ ਹੈ ਜੀ। ਪੱਲੇ ਦਾ ਸ਼ੌਂਕ ਕਰ ਲਿਆ, ਆ ਦੂਜੇ ਪੱਲੇ ਦਾ ਸ਼ੌਂਕ ਕਰ ਲਓ, ਠੀਕ ਹੈ ਜੀ। ਤੇ ਆਹ ਪੂਛ ਦਾ ਸ਼ੌਂਕ ਕਰ ਲਓ। ਬਾਕੀ ਬਈ ਆ ਫੁੰਝੇ ਦਾ ਸ਼ੌਂਕ ਕਰ ਲਓ ਜੀ, ਇੱਕ ਕਾਲਾ ਫੰਗ ਆ ਵਿੱਚ। ਤੁਸੀਂ ਕਮੈਂਟ ਕਰਕੇ ਦੱਸਣਾ ਵੀ ਕਿਹੜੀ ਨਸਲ ਆ ਕਿਹੜੀ ਆ, ਠੀਕ ਆ ਬਈ। ਅਸੀਂ ਤਾਂ ਬਸ ਇਕੱਲੇ ਕਬੂਤਰਾਂ ਦਾ ਸ਼ੌਂਕ ਕਰਾਉਣਾ। ਪੰਜੇ ਪੁੰਜੇ ਚੈੱਕ ਕਰ ਲਓ ਬਈ, ਠੀਕ ਹੈ ਜੀ। ਤੇ ਅੱਗੇ ਹੁਣ ਹੋਰ Kabootar ਦਾ ਸ਼ੌਂਕ ਕਰਾਉਣਾ। ਲਓ ਜੀ ਡੱਬਾ ਲੈ ਆਂਦੇ ਸ਼ਾਹ ਅੱਖਾਂ, ਚੈੱਕ ਕਰ ਲਓ ਜੀ ਡੱਬਾ, ਠੀਕ ਹੈ ਜੀ। ਅੱਖਾਂ ਵਿਖਾ ਦਿਓ ਬਈ, ਸ਼ਾਹ ਅੱਖਾਂ, ਕਾਲੀਆਂ ਅੱਖਾਂ, ਠੀਕ ਹੈ ਜੀ। ਤੇ ਡੱਬਾ ਇਹ, ਪੱਲੇ ਦਾ ਸ਼ੌਂਕ ਕਰ ਲਓ ਜੀ Kabootar ਤੇ, ਚੈੱਕ ਕਰ ਲਓ ਬਈ ਪੱਲਾ Kabootar ਦਾ। ਹੁਣ ਬਈ ਦੂਜੇ ਪੱਲੇ ਦਾ ਸ਼ੌਂਕ ਕਰਾ ਦਿਓ ਜੀ, ਚੈੱਕ ਕਰ ਲਓ ਭਾਈ ਦੂਜਾ ਪੱਲਾ Kabootar ਦਾ, ਠੀਕ ਹੈ ਜੀ। ਕਿਆ ਬਾਤਾਂ ਨੇ, ਨਜ਼ਾਰੇ ਹੀ ਹੈ ਜੀ। ਤੇ ਹੁਣ ਪੰਜਾਿਆਂ ਦਾ ਸ਼ੌਂਕ ਕਰਾ ਦਿਓ ਬਾਈ, ਚੈੱਕ ਕਰ ਲਓ ਬਾਈ Kabootar ਦੇ ਪੰਜੇ, ਠੀਕ ਹੈ ਜੀ। ਜ਼ੂਮ ਮਾਰ ਕੇ ਦਿਖਾ ਦਿੰਦੇ ਆ ਜੀ, ਓਕੇ ਰਿਪੋਰਟ ਹੈ ਜੀ।
ਹਾਂਜੀ ਬਈ, ਤੇ ਇੱਧਰ ਲਓ ਜੀ ਦੂਜੇ Kabootar ਦਾ ਸ਼ੌਂਕ ਵੱਡੇ ਖੁੱਡਿਆਂ ਚੋਂ, ਚਿੱਟੀਆਂ ਅੱਖਾਂ ਤੇ ਚਿੱਟੀ ਨੋਕ, ਇੱਧਰ ਟੀਰ ਪੈਂਦਾ ਜੀ, ਚੈੱਕ ਕਰ ਲਓ।
ਬਾਕੀ
ਪੱਲਿਆਂ ਦਾ ਸ਼ੌਂਕ ਕਰ ਲਓ ਜੀ, ਓਕੇ ਰਿਪੋਰਟ ਹੈ। ਦੂਜੇ ਦਾ ਵਿਖਾ ਦਿਓ ਜੀ, ਚੈੱਕ ਕਰ ਲਓ ਦੂਜਾ ਪੱਲਾ। ਤੇ ਹੁਣ ਪੰਜੇ ਵਿਖਾ ਦਿਓ। ਠੀਕ ਹੈ, ਚਿੱਟਿਆਂ ਵਾਲਿਆਂ ਦਾ, ਠੀਕ ਹੈ।
ਇਹ ਵੀ ਚਿੱਟੇ ਵਾਲਾ।
ਹਾਂਜੀ ਬਾਈ, ਹਾਂਜੀ ਬਾਈ ਦੂਜਾ, ਹਾਂਜੀ ਬਾਈ ਹੁਣ ਮਰਾਬ ਵਾਲੇ ਕਬੂਤਰਾਂ ਦਾ ਸ਼ੌਂਕ ਕਰ ਲਓ ਜੀ। ਚੈੱਕ ਕਰ ਲਓ ਜੀ ਅੱਖ, ਸ਼ਾਹ ਅੱਖਾਂ, ਤੇ ਇੱਧਰਲੀ ਅੱਖ 'ਚ ਟੀਰ ਪੈਂਦਾ, ਚੈੱਕ ਕਰ ਲਓ ਜੀ ਅੱਖ Kabootar ਦੀ। ਤੇ ਬਾਕੀ ਇਹ ਚੈੱਕ ਕਰ ਲਓ ਜੀ Kabootar, ਠੀਕ ਹੈ ਜੀ। ਪੱਲਾ ਪੱਲੇ ਦਾ ਸ਼ੌਂਕ ਕਰ ਲਓ Kabootar ਦੇ ਦਾ। ਤੇ ਇੱਧਰ ਦੂਜੇ ਪੱਲੇ ਦਾ ਸ਼ੌਂਕ ਕਰ ਲਓ ਬਾਈ, ਕਿਆ ਬਾਤਾਂ ਨੇ, ਠੀਕ ਹੈ ਜੀ, ਓਕੇ ਰਿਪੋਰਟ ਹੈ। ਤੇ ਬਾਈ ਹੁਣ ਪੰਜਾਿਆਂ ਦਾ ਸ਼ੌਂਕ ਕਰ ਲਓ, ਠੀਕ ਹੈ ਜੀ।
ਫੁੱਲ ਚੰਗਾ Kabootar, ਚੈੱਕ ਕਰ ਲਓ ਪਹਿਲੇ ਉਹ ਪੰਜੇ ਸੱਚ। ਹਾਂਜੀ ਬਈ, ਹੁਣ ਸ਼ਾਹ Kabootar ਚੈੱਕ ਕਰੋ ਜੀ, ਕਿਆ ਬਾਤਾਂ ਨੇ। ਠੀਕ ਹੈ ਜੀ, ਚਿੱਟੀ ਨੋਕ ਤੇ ਅੱਖਾਂ ਉੱਖਾਂ ਸ਼ਾਹ ਅੱਖੀਆਂ ਬਸ। ਤੇ ਆ ਪੱਲੇ ਦਾ ਸ਼ੌਂਕ ਕਰ ਲਓ ਬਈ, ਕਿਆ ਬਾਤਾਂ ਨੇ। ਓਕੇ ਰਿਪੋਰਟ ਹੈ ਜੀ। ਦੂਜੇ ਪੱਲੇ ਦਾ ਸ਼ੌਂਕ ਕਰਾ ਦਿਓ ਜੀ। ਹੁਣ ਆ ਰੰਗ ਲੱਗਿਆ ਕਿ ਊਂ ਬਈ? ਤੇ ਆ ਦੂਜੇ ਪੱਲੇ ਦਾ ਸ਼ੌਂਕ ਕਰ ਲਓ ਬਈ, ਕਿਆ ਬਾਤਾਂ ਨੇ। ਚੈੱਕ ਕਰ ਲਓ ਜੀ ਦੂਜਾ ਪੱਲਾ, ਤੇ Kabootar ਦੀ ਲੰਬਾਈ ਚੈੱਕ ਕਰੋ ਜੀ, ਕਿਉਂ ਫਿਰ ਮੰਨਦੇ ਹੋ? ਇੱਧਰ ਪੰਜੇ ਚੈੱਕ ਕਰ ਲਓ ਜੀ, ਕਿਆ ਬਾਤਾਂ ਨੇ। ਠੀਕ ਹੈ ਜੀ, ਪੰਜੇ ਪੁੰਜੇ ਚੈੱਕ ਕਰ ਲਓ ਜੀ ਤੇ ਓਕੇ ਰਿਪੋਰਟ ਆ ਜੀ। ਬਾਕੀ Kabootar ਚੈੱਕ ਕਰ ਲਓ, ਲੰਬਾਈ ਲੰਬਾਈ Kabootar ਦੀ ਚੈੱਕ ਕਰ ਲਓ, ਉੱਤੋਂ ਵਿਖਾ ਦਿੰਦੇ ਆ। ਠੀਕ ਹੈ ਜੀ, ਤੇ ਹੁਣ ਆ ਗਿਆ ਜੀ ਦੂਜਾ Kabootar.
ਚਿੱਟੀਆਂ ਅੱਖਾਂ ਵਾਲਾ Kabootar, ਖੁੱਡੇ ਦਾ ਮੋਢੇ ਜੀ, ਕਿਆ ਬਾਤਾਂ ਨੇ। ਇੱਧਰ ਵੀ ਚਿੱਟੀਆਂ ਅੱਖਾਂ ਸ਼ੌਂਕ ਕਰਾ ਦਿਓ ਜੀ, ਚੈੱਕ ਕਰ ਲਓ ਅੱਖ ਦੀ। ਓਕੇ ਆ ਜੀ, ਪੱਲਿਆਂ ਦਾ ਸ਼ੌਂਕ ਕਰ ਲਓ ਬਈ, ਓਕੇ ਰਿਪੋਰਟ ਹੈ। ਓਕੇ ਜੀ, ਉਹ ਦੂਜਾ ਪੰਜਾਂ ਦਾ ਸ਼ੌਂਕ ਕਰਾ ਦਿਓ ਜੀ। ਹੁਣ ਚੈੱਕ ਕਰ ਲਓ ਬਈ ਪੰਜੇ Kabootar ਦੇ। ਇਹ ਬਾਈ ਦੇ ਖੁੱਡੇ ਦਾ ਮੁੱਢ ਹੈ। ਹੈਂ ਠੀਕ ਹੈ, ਓਕੇ ਜੀ।
ਹੂੰ। ਇਹਦਾ ਜੋੜ ਖੁੱਲਾ ਸੀ, ਮੈਂ ਤਾਂ ਖੁੱਡੇ ਦਾ ਮੋਢਾ ਤੇ
ਅੱਛਾ ਠੀਕ ਹੈ ਜੀ। ਖੱਟੀਆਂ ਅੱਖਾਂ ਚੈੱਕ ਕਰ ਲਓ।
ਪੰਨੂ ਵਾਲੇ Kabootar ਹੈ।
ਪੰਨੂ ਵਾਲੇ ਕਬੂਤਰਾਂ, ਹਾਂਜੀ ਬਈ,
ਹੂੰ। ਹੂੰ ਹੂੰ।
ਪੰਨੂ ਵਾਲੇ ਕਬੂਤਰਾਂ ਦਾ ਸ਼ੌਂਕ ਕਰ ਲਓ ਬਈ। ਖੱਟੀਆਂ ਅੱਖਾਂ ਤੇ ਪੱਲੇ ਵਿਖਾ ਦਿਓ ਬਈ, ਪੱਲਿਆਂ ਦਾ ਸ਼ੌਂਕ ਕਰ ਲਓ ਬਈ। ਤੇ ਹੁਣ ਵਿਖਾ ਦਿਓ ਦੂਜਾ ਪੱਲਾ ਜੀ। ਠੀਕ ਹੈ ਜੀ, ਕਰ ਲਓ ਦੂਜੇ ਪੱਲੇ ਦਾ ਸ਼ੌਂਕ। ਇਹਦਾ ਚੈੱਕ ਕਰ ਲਓ ਜੀ ਪੱਲਾ ਫੰਗ, ਪੰਜਾਂ ਦਾ ਸ਼ੌਂਕ ਕਰ ਲਓ ਬਈ। ਓਕੇ ਰਿਪੋਰਟ ਹੈ ਜੀ।
ਇਹ ਖੁੱਲੀ ਹੈ। ਇਹ ਹੁਣ ਭਰਾ Kabootar ਉਹਦਾ ਭਰਾ।
ਠੀਕ ਹੈ, ਠੀਕ ਹੈ ਜੀ। ਸਕਾ
ਹਾਂ,
ਖੱਟੀਆਂ ਅੱਖਾਂ ਤੇ ਚਿੱਟੀ ਕਾਲੀ ਨੋਕ ਦਾ ਵੀ।
ਲਾਂਭਾ ਦਿੰਦਾ ਸੀ, ਸਵਾਰ ਕੇ ਵਿਖਾਏ ਪੰਨੂ ਵਾਲੇ। ਮੈਂ ਸਵਾਰ ਕੇ ਵਿਖਾਏ, ਫੇਰ ਵੇਖ।
ਠੀਕ ਹੈ, ਐਤਕੀ ਸਵਾਰ ਕੇ ਦੇਖ ਲਓ ਜੀ। ਬਾਕੀ ਬਈ ਪੱਲਿਆਂ ਦਾ ਸ਼ੌਂਕ ਕਰਾ ਦਿਓ, ਚੈੱਕ ਕਰ ਲਓ ਬਈ ਪੱਲੇ। ਦੂਜੇ ਪੱਲਿਆਂ ਦਾ ਸ਼ੌਂਕ ਕਰਾ ਦਿਓ ਬਈ।
ਕਾਲੇ ਜੀ ਨੇ ਬੱਚੇ ਕੱਢ ਰਹੇ ਆ।
ਠੀਕ ਹੈ, ਗਾਂ ਕਾਲੇ ਚ ਨਹੀਂ ਕੱਢਦੇ।
ਹੂੰ।
ਠੀਕ ਹੈ ਜੀ, ਤੇ ਚੈੱਕ ਕਰ ਲਿਓ, ਓਕੇ ਰਿਪੋਰਟ ਹੈ ਜੀ।
Kabootar
ਪੰਜਾਂ ਦਾ ਸ਼ੌਂਕ ਕਰ ਲਓ ਬਈ। ਓਕੇ ਹੈ ਜੀ।
ਇਹਨਾਂ ਨਿਸ਼ਾਨਾ ਬਾਈ।
ਆ ਛੇ ਮਿੰਟਾਂ ਦੀ ਬਣ ਗਈ, ਬਹੁਤ ਆ, ਛੇ ਮਿੰਟਾਂ ਦੀ ਬਣ ਗਈ ਉਹ ਵੀਡੀਓ।
ਹੈਂ?
ਲਓ ਜੀ, ਆ ਗਿਆ ਜੀ ਰੱਤੇ ਫੁੰਝੇ ਵਾਲਾ, ਦੂਜਾ ਬੰਤਕੇ ਵਾਲਾ।
ਨਾ ਬੰਤ ਕਲਾ। ਹੂੰ, ਬਾਰਾਂ ਮੁੰਡਾ।
ਵਾਲਾਂ ਵਾਲਾ, ਠੀਕ ਹੈ, ਖੱਟੀਆਂ ਅੱਖਾਂ। ਤੇ ਕਰਾ ਦਿਓ ਜੀ ਪੱਲੇ ਦਾ ਸ਼ੌਂਕ, Kabootar ਦੀਆਂ ਅੱਖਾਂ ਚੈੱਕ ਕਰ ਲਓ ਬਈ। ਓਕੇ ਜੀ, ਪੱਲੇ ਦਾ ਬਈ ਕਰ ਲਓ ਸ਼ੌਂਕ। ਓਕੇ, ਦੂਜਾ ਪੱਲਾ ਵਿਖਾ ਦਿਓ ਜੀ। ਓਕੇ ਆ ਬਈ। ਫੁੰਜੇ ਦਾ ਕਰਾ ਦਿਓ ਸ਼ੌਂਕ। ਕਿੰਨੇ ਫੁੰਜੇ ਆ ਬਈ ਇਹ?
ਬਾਰਾਂ ਹੀ।
ਬਾਰਾਂ।
ਹੂੰ।
ਓਕੇ, ਪੰਜਾਂ ਦਾ ਕਰ ਲਓ ਬਈ ਸ਼ੌਂਕ। ਓਕੇ ਆ ਜੀ।
ਇਹ ਬੰਤ ਵਾਲੇ ਬਾਹਲੇ ਆ।
ਲਓ ਜੀ, ਆ ਗਿਆ ਜੀ ਰੱਤੇ ਫੁੰਜੇ ਵਾਲਾ, ਚੈੱਕ ਕਰ ਲਓ ਜੀ, ਅੱਖਾਂ ਵਿਖਾ ਦਿਓ, ਬਰੜਾ ਚਿੱਟੀ ਅੱਖ, ਵਧੀਆ ਵੀ ਨਿਕਲਦਾ ਜੀ, ਪੀਲੀ ਪੀਲੀ ਵੱਡਾ ਫੁੰਜਾ ਜਮਾਂ
ਬਾਈ ਜੀ ਰੱਤੇ ਫੁੰਜੇ ਵਾਲੇ Kabootar ਦਾ ਸ਼ੌਂਕ ਕਰ ਲਓ, ਵੱਡਾ Kabootar ਆ ਜਿਹੜਾ, ਪੀਲੀ ਅੱਖ ਤੇ ਬਰਡ ਆ ਜੀ ਇਹ। ਬਾਕੀ ਬਈ ਪੱਲੇ ਪੁੱਲੇ ਦਾ ਸ਼ੌਂਕ ਕਰਾ ਲਓ ਜੀ ਰੱਤੇ ਫੁੰਜੇ ਵਾਲੇ Kabootar ਦਾ, ਠੀਕ ਹੈ ਜੀ।
ਹਾਈਲਾਈਟ
ਰੱਤੇ ਫੁੰਜੇ ਵਾਲਾ ਵੱਡਾ Kabootar ਆ ਬਈ ਇਹ, ਠੀਕ ਹੈ ਜੀ।
ਵੱਡਾ ਕਰ ਲਓ ਆਪ ਤਿਆਰ ਜੀ।
ਜਿਹਦੇ ਗਾਂ ਆਪਣੇ ਕੋਲੇ ਪੱਠੇ ਆ, ਜਿਹੜਾ ਆਪਣੇ ਖੁੱਡੇ 'ਚ ਸੀਗਾ।
ਪੱਲੇ ਦਾ ਸ਼ੌਂਕ ਕਰ ਲਓ ਬਈ,
ਆ ਚੈੱਕ ਕਰ ਲਓ ਜੀ ਬਈ ਪੱਲਾ ਪੁੱਲਾ Kabootar ਦਾ, ਓਕੇ ਰਿਪੋਰਟ ਹੈ, ਫੁੱਲ ਘੈਂਟ ਹੈ।
ਫੁੰਜਾ ਵਿਖਾ ਦਿਓ। ਬਹੁਤ
ਬਾਕੀ ਆਹ ਫੁੰਜਾ ਸ਼ੌਂਕ ਕਰ ਲਓ, ਇਧਰੋਂ ਪੰਜਿਆਂ ਦਾ ਸ਼ੌਂਕ ਕਰ ਲਓ, ਠੀਕ ਹੈ ਜੀ।
ਵੇਖਿਆ ਹੋਣਾ Kabootar.
ਫੁੱਲ ਓਕੇ ਰਿਪੋਰਟ ਹੈ ਜੀ, ਓਕੇ ਆ Kabootar, ਠੀਕ ਹੈ ਜੀ।
ਇਹਦਾ ਪਿਓ, ਇਹਦਾ ਪੁੱਤ ਗਾਂ ਆਪਣੇ ਕੋਲੇ ਆ।
ਇਹਦਾ ਹੀ ਗਾਂ ਆਪਣੇ ਕੋਲੇ ਪੱਠਾ ਜਿਹੜਾ ਆਪਣੇ ਖੁੱਡੇ 'ਚ ਹੈਗਾ, ਠੀਕ ਹੈ ਜੀ।
ਓਕੇ, ਬਾਕੀ ਬਾਈਆਂ ਦੇ ਕਬੂਤਰਾਂ ਦਾ ਕਰ ਲਓ ਸ਼ੌਂਕ। ਇੱਧਰ ਬਈ ਵੱਡੇ Kabootar ਕਿ ਵੱਡੇ Kabootar ਆ, ਚੈੱਕ ਕਰ ਲਓ ਬਈ।
ਵੱਡੇ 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 ਸਾਰੇ।
ਕੋਈ ਆ ਬੈਠੇ, ਕੋਈ ਆ ਰਹੇ। ਓਕੇ, ਇੱਧਰ ਬਈ, ਇੱਧਰ ਵੀ ਵੱਡੇ, ਇੱਧਰ ਇਹਨਾਂ ਤੋਂ ਵੀ ਵੱਡੇ ਹੈ, ਇਹਨਾਂ ਤੋਂ ਵੀ ਵੱਡੇ।
ਇੱਧਰ ਜਮਾ ਵੱਡੇ ਆ। ਇਹ ਇੱਧਰ ਇਹਨਾਂ ਤੋਂ ਵੱਡੇ ਆ।
ਚੈੱਕ ਕਰ ਲਓ ਜੀ, ਕਰ ਲਓ ਸ਼ੌਂਕ। ਇੱਧਰ ਬਈ ਆ ਗਈਆਂ ਕਬੂਤਰੀਆਂ ਹਨਾ,
ਆਹ
ਠੀਕ ਹੈ। ਕਬੂਤਰੀਆਂ ਵਿਖਾ ਦਿੰਦੇ ਆ ਜੀ, ਚੈੱਕ ਕਰ ਲਓ।
ਆ ਬੰਤ ਕੱਲ ਦਾ ਪੁੱਤ ਫਿਰਦਾ।
ਕਿਹੜਾ ਆਹ?
ਹਾਂ ਖੜਾ। ਹੂੰ।
ਠੀਕ ਹੈ ਜੀ, ਬੰਤ ਵਾਲੇ ਦਾ ਪੁੱਤ ਜਮਾਂ ਸੇਮ ਆ ਨਾ ਬਈ।
ਚੀਨਾ, ਹਾਂ, ਚੀਨਾ ਦਾ।
ਹਾਂ, ਇੱਧਰ ਬਾਕੀ ਚੈੱਕ ਕਰ ਲਓ ਕਬੂਤਰੀਆਂ, ਕਬੂਤਰੀਆਂ ਓਕੇ ਰਿਪੋਰਟ ਆ ਜੀ।
ਉਹ ਇੱਧਰ ਬੈਠੇ ਆ।
ਕੋਈ ਇੱਧਰ ਬੈਠੇ, ਇਹ ਇਹਨਾਂ ਤੋਂ ਵੱਡੀਆਂ
ਹੈਂ? ਨਹੀਂ ਨਹੀਂ, ਇਹ ਕੁਝ ਹੀ ਕੰਮ ਨਹੀਂ।
ਠੀਕ ਹੈ ਜੀ। ਇੱਧਰ ਚੈੱਕ ਕਰ ਲਓ ਬਈ, ਓਕੇ ਰਿਪੋਰਟ ਹੈ ਜੀ। ਇੱਧਰ ਬਈ ਬੱਚੇ ਆ, ਠੀਕ ਹੈ ਜੀ, ਜਿਹੜੇ ਐਤਕੀ ਬਾਈ ਨੇ ਛੱਡਣੇ ਆ ਨਾ, ਜਿਹੜੇ ਐਤਕੀ ਛੱਡਣੇ ਆ, ਨਹੀਂ ਵਿਖਾਏ ਨਹੀਂਗੇ। ਇੱਕ ਮਿੰਟ ਜੀ, ਗੇਟ ਗੂਟ ਖੋਲ ਦਈਏ। ਇੱਧਰ ਚੈੱਕ ਕਰ ਲਓ ਜੀ, ਜਿਹੜੇ ਐਤਕੀ ਸੀਜ਼ਨ ਕਢਾਏ ਬੱਚੇ, ਜਿਹੜੇ ਮਤਲਬ ਐਤਕੀ ਸੀਜ਼ਨ ਛੱਡਣੇ ਆ, ਠੀਕ ਹੈ ਜੀ। ਚੈੱਕ ਕਰ ਲਓ, ਆ ਤਿਆਰ ਹੋਈ ਜਾਂਦੇ ਜੀ। ਐਤਕੀ ਇਹਦੇ 'ਚ ਰੱਤੇ ਖੂੰਜੇ ਵਾਲਾ ਤਾਂ ਬਾਈ ਨੇ ਵਿਖਾਇਆ ਸੀਗਾ, ਪਤਾ ਨਹੀਂ ਕਿਹੜਾ ਸੀ, ਉਲਝ ਗਿਆ ਥੋੜ੍ਹਾ ਜਿਹਾ, ਤੁਹਾਨੂੰ ਕੋਈ ਨਹੀਂ ਬਾਅਦ 'ਚੋਂ ਦੱਸਾਂਗੇ। ਇੱਧਰ ਚੈੱਕ ਕਰ ਲਓ ਜੀ, ਇੱਧਰ ਪੱਠੀਆਂ, ਇੱਧਰ ਵੀ ਸੇਮ ਹੀ ਆ, ਬਸ ਇੱਕੋ ਹੀ ਹੈ ਜੀ ਕੰਮ, ਠੀਕ ਹੈ ਜੀ। ਓਕੇ ਹੈ ਜੀ ਬਸ।
ਹਾਂਜੀ ਬਾਈ, ਤੇ ਇੱਧਰ ਦੱਸੋ ਬਾਈ।
ਇਹ ਲਾਭੇ ਮਾਨਸ ਵਾਲੀ ਕਬੂਤਰੀ ਦਾ।
ਠੀਕ ਆ ਬਾਈ, ਲਾਭੇ ਮਾਨਸ ਵਾਲੀ ਕਬੂਤਰੀ ਦਾ ਇਹ।
ਇਹ ਤੈਨੂੰ ਗਿਫਟ ਆ।
ਠੀਕ ਆ ਜੀ, ਬਾਈ ਨੇ ਆਪਾਂ ਨੂੰ ਗਿਫਟ ਕਰਤਾ ਬੱਚਾ। ਠੀਕ ਹੈ ਜੀ, ਪੱਲੇ ਪੁੱਲੇ ਦਾ ਸ਼ੌਂਕ ਕਰਾ ਦਿਓ। ਬਸ ਹੁਣ ਆ ਲਾਸਟ ਵਾਰੀ ਵਿਖਾਇਆ ਜੀ ਵੀਡੀਓ 'ਚ, ਜਦੋਂ ਤੁਸੀਂ ਪੰਜ ਚਾਰ ਕੇ ਕਰਤੇ ਦੁਬਾਰਾ ਫਿਰ ਸ਼ੌਂਕ ਕਰਾਵਾਂਗੇ ਚੰਗੀ ਤਰੀਕੇ ਨਾਲ, ਇੱਕ ਵਾਰ ਨਹੀਂ ਛੱਡ ਛੁੱਡ ਕੇ ਵਿਖਾਉਣਾ ਨਹੀਂਗਾ ਪਿੰਜਰੇ 'ਚ। ਇੱਧਰ ਬਾਈ ਨੇ ਇੱਕ ਕਬੂਤਰੀ ਹੋਰ ਕਰਤੀ ਜੀ ਖੱਟੀਆਂ ਅੱਖਾਂ ਦੀ। ਠੀਕ ਹੈ ਜੀ, ਤੇ ਦੂਜੀ ਅੱਖ ਵਿਖਾ ਦਿਓ ਬਾਈ। ਆ ਦੂਜੀ ਅੱਖ ਦਾ ਕਰ ਲਓ ਸ਼ੌਂਕ ਤੇ ਪੰਜੇ ਵਿਖਾ ਦਿਓ। ਬਾਕੀ ਇੱਧਰ ਆ ਪੰਜਾਂ ਦਾ ਸ਼ੌਂਕ ਕਰ ਲਓ ਜੀ। ਠੱਲ ਵੀ ਪਾਈ ਹੈ ਬਈ ਇਹਦੇ?
ਹਾਂ ਹਾਂ।
ਕਿੰਨੇ ਨੰਬਰ ਹੈ ਕਿ ਹੋਈ ਆ?
ਸੱਠ ਨੰਬਰ ਹੈ ਸ਼ਾਇਦ।
ਸੱਠ ਨੰਬਰ ਠੱਲ ਆ। ਇਹ ਕੋਈ ਨਹੀਂ, ਬਾਅਦ ਚੋਂ ਸਾਫ਼ ਕਰ ਲਾਂਗੇ ਆਪਾਂ। ਬਾਈ ਇੱਕ ਹੋਰ ਬਾਈ ਨੇ ਕਬੂਤਰ ਗਿਫਟ ਕੀਤਾ ਆਪਾਂ ਨੂੰ, ਖੱਟੀਆਂ ਅੱਖਾਂ ਤੇ ਚਿੱਟੀ ਨੋਕ।
ਠੀਕ ਹੈ।
ਹਾਂ, ਪੀਲੀਆਂ ਪੀਲੀਆਂ ਅੱਖਾਂ ਤੇ ਇਧਰ ਪੱਲੇ ਦਾ ਕਰ ਲਓ ਸ਼ੌਂਕ ਜੀ। ਆ ਓਕੇ ਆ। ਇੱਧਰ ਬਈ ਕੰਗਣ ਖੇੜਿਆ ਆਇਆ ਚਕੂਤਰਾ ਜਿਹੜਾ ਛੱਡਿਆ ਸੀ, ਪੀਲੀਆਂ ਅੱਖਾਂ ਤੇ ਕਾਲੀ ਨੋਕ। ਬਾਕੀ ਪੱਲੇ ਦਾ ਸ਼ੌਂਕ ਕਰਾ ਦੇ ਬਈ। ਤੇ ਬਾ ਓਕੇ ਆ ਜੀ, ਛੱਡ ਦੋ ਪਿੰਜਰੇ 'ਚ।
ਚੱਕ ਲੈ।
ਬਾ ਬਹੁਤ
ਕੁਛ ਕਰਤਾ ਤੈਨੂੰ।
ਪੂਰਾ ਪੂਰਾ ਗੱਲ ਤਾਂ ਇੱਕ ਜੋੜੀ ਦੀ ਹੋਈ ਸੀ ਹਨਾ ਬਈ, ਹੈਂ?
ਉਹ ਬੈਠੇ ਫਿਰ ਲਾਇਆ ਕੋਈ ਨਾ, ਸਾਡੇ ਤੋਂ ਤਾਂ ਨਿਕਲਦੇ ਹੀ ਨਹੀਂ ਇੰਨਿਆਂ ਦੇ ਜਾਂਦਾ ਤਾਂ ਧਰਨਾ ਜੀ।
ਠੀਕ ਹੈ ਠੀਕ ਹੈ। ਹਾਂ, ਕਬੂਤਰੀ ਦੇ ਚੈੱਕ ਕਰ ਲਓ। ਹਾਂਜੀ ਬਈ, ਪਹੁੰਚ ਚੁੱਕੇ ਹਾਂ ਜੀ ਘਰੇ ਤੇ ਬਸ ਹੁਣ ਕਬੂਤਰਾਂ ਦੇ ਸ਼ੌਂਕ ਸ਼ੌਂਕ ਕਰਾਉਣੇ, ਕਬੂਤਰ ਛੱਡਦੇ ਆ ਤੇ ਫਿਰ ਚੱਲਣਾ ਬਾਈ ਹੋਰਾਂ ਨੂੰ ਵੀ ਛੱਡਣ। ਠੀਕ ਹੈ ਜੀ, ਲਓ ਜੀ ਛੱਡ ਦਈਏ ਫਿਰ ਬੱਚੇ ਕਬੂਤਰਾਂ ਦੇ। ਬਸ ਇੱਕ ਨਾ ਇੱਥੇ ਉੱਥੇ ਸ਼ੌਂਕ ਕਰਾ ਦਿੰਦੇ, ਮਾੜਾ ਮੋਟਾ ਚੈੱਕ ਕਰ ਲਓ। ਬਾਹਲੇ ਬਾਅਦ ਚੋਂ ਵਿਖਾਵਾਂਗੇ ਜਦੋਂ ਤੁਸੀਂ ਦਸ ਕੇ ਸਬਸਕ੍ਰਾਈਬਰ ਕਰਤੇ। ਆਏ ਨਹੀਂ ਦੱਸਣਾ, ਆਏ ਨਹੀਂ ਵਿਖਾਉਣੇ, ਮਾੜੇ ਜਿਹੇ ਵਿਖਾਤੇ ਬਸ, ਨਿਗਾਹ ਵੱਜ ਗਈ। ਠੀਕ ਹੈ ਜੀ, ਜਿਹੜੇ ਟੇਬਲੀ ਬਾਈ ਤੋਂ ਕਬੂਤਰ ਲੈਂਦੇ ਅੱਜ, ਵਾਹ ਵਧੀਆ ਬਣੀ ਆ ਨਾ। ਹੱਥ ਮਨੇ ਲਾ ਦਾਂ ਕੱਢ ਕੇ। ਲੈ ਬਸ ਇਹਨੂੰ ਕੱਟ ਕਰੀਏ ਕਿ ਨਾ ਕਰੀਏ ਇਹਨਾਂ ਨੂੰ ਕੱਟ? ਹਾਂਜੀ ਬਈ, ਤੇ ਇੱਧਰ ਨੀਤ ਹੁਣੀ ਆਏ ਆ। ਪਹਿਲਾਂ ਤਾਂ ਨੀਤ ਨੂੰ ਬਹੁਤ ਬਹੁਤ ਮੁਬਾਰਕਾਂ, ਹੱਥ ਮਿਲਾ ਲਓ ਜੀ ਇੱਧਰ। ਨੀਤ ਨੇ ਕਿਹੜਾ ਲਿਆਂਦਾ ਬਾਈ? ਪੰਦਰਾਂ। ਕਿਉਂ ਝੂਠ ਮਾਰਦਾ, ਤੇਰਾਂ। ਠੀਕ ਹੈ ਜੀ, ਆਈਫੋਨ ਤੇਰਾਂ ਲਿਆਂਦਾ, ਚੈੱਕ ਕਰ ਲਓ। ਫੋਨ ਚੋਪਰ ਤਾਂ ਬਹੁਤ ਵਧੀਆ ਯਾਰ, ਬਹੁਤ ਖੁਸ਼ੀ ਹੋਈ ਕਿਉਂਕਿ ਪਹਿਲਾਂ ਇਹਦੇ ਕੋਲ ਐਂਡਰੋਇਡ ਸੀ, ਚਲਾ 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 ਕੇ ਆ ਗਿਆ ਉਹਦੇ ਤੇ ਇਹਦੇ ਵਾਲੇ ਤੇ ਰੇਂਜ ਨਹੀਂ ਆਉਂਦੀ ਸੀ। ਹੁਣ ਚੱਲ ਵਧੀਆ ਚੰਗਾ ਫੋਨ ਮਿਲ ਗਿਆ ਬਾਈ ਨੂੰ, ਹੁਣ ਫਾਈਵ ਜੀ ਚੱਲਦਾ, ਹੁਣ ਪਬਜੀ ਪੁਬਜੀ ਖੇਡਿਆ ਕਰੂਗਾ। ਇੱਕ ਸੌ ਅਠਾਈ ਆ, ਨਹੀਂ ਖੇਡਦਾ ਪਬਜੀ ਤੇ ਬਾ ਓਕੇ ਆ। ਤੇ ਚੱਲ ਬਹੁਤ ਖੁਸ਼ੀ ਆ। ਬਸ ਹੁਣ ਕਬੂਤਰ Kabootar ਛੱਡ ਤੇ ਮੁੰਡਿਆਂ ਨੂੰ ਵੀ ਛੱਡਿਆਂ ਦਾ ਤੇ ਕਬੂਤਰ ਵਿਖਾ ਦਈਏ ਨੀਤ ਨੂੰ, ਮੈਂ ਕਿਹਾ ਮਾੜੀ ਮੋਟੀ ਚੱਸ ਪਾ ਦਈਏ। ਚਾਬੀ ਕਿੱਥੇ ਆ? ਚਾਬੀ ਮੋਟਰਸਾਈਕਲ ਚ ਮੈਂ ਚੱਕ ਲਿਆਵਾਂ ਜੀ।